ਠੀਕ ਹੈ, ਔਰ ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈਗਾ। ਵਿਛੜੇ ਹੈ, ਉਹਨਾਂ ਨੂੰ ਵੀ ਪ੍ਰੇਮ ਔਰ ਪਿਆਰ ਦੇ ਨਾਲ ਵਾਪਸ ਲਿਆਉਣਾ ਹੈਗਾ। ਆਪਣੇ ਵਾਸਤੇ ਸਭ ਤੋਂ ਵੱਡੀ ਸੇਵਾ ਹੈਗੀ ਹੈ ਭਜਨ ਬੰਦਗੀ ਹੈਗੀ।
ਬਿਆਸ dera ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋ ਦੇ ਵੱਲੋਂ ਕੀਤੀ ਗਈ ਨਵੇਂ ਮੁਖੀ ਦੀ dastarbandhi ਤੇ ਨਾਲੇ ਹੀ ਨਵੇਂ ਮੁਖੀ ਨੂੰ ਗੱਦੀ ਵੀ ਸੌਂਪੀ ਗਈ। ਦਰਅਸਲ ਅੱਜ dera ਜਗਮਾਲ ਵਾਲੀ ਨੂੰ ਨਵਾਂ dera ਮੁਖੀ ਮਿਲ ਗਿਆ ਤੇ dera ਜਗਮਾਲ ਵਾਲੀ ਵਿਖੇ ਅੱਜ ਬਾਬਾ ਵਰਿੰਦਰ ਸਿੰਘ ਢਿੱਲੋ ਦੀ dastarbandhi ਕੀਤੀ ਗਈ। dastarbandhi ਦੀਆਂ ਸਾਹਮਣੇ ਆਈਆਂ ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਦਸਤਾਰ ਸਜਾਉਣ ਦੀ ਰਸਮ dera ਬਿਆਸ ਤੋਂ ਬਾਬਾ ਗੁਰਿੰਦਰ ਸਿੰਘ ਅਤੇ ਬਾਬਾ ਜਸਦੀਪ ਸਿੰਘ ਗਿੱਲ ਦੇ ਵੱਲੋਂ ਕੀਤੀ ਗਈ। ਮਿਲੀ ਜਾਣਕਾਰੀ ਦੇ ਮੁਤਾਬਿਕ ਦੱਸ ਦਈਏ ਕਿ ਬਾਬਾ ਗੁਰਿੰਦਰ ਸਿੰਘ ਅਤੇ ਬਾਬਾ ਜਸਦੀਪ ਸਿੰਘ ਗਿੱਲ ਦੋਵੇਂ ਹੈਲੀਕਾਪਟਰ ਰਾਹੀਂ dera ਜਗਮਾਲ ਵਾਲੀ ਵਿਖੇ ਪਹੁੰਚੇ ਸੀ। ਇਸ ਮੌਕੇ ਬਲਜੀਤ ਸਿੰਘ dadduwal ਵੀ ਉਹਨਾਂ ਦੇ ਨਾਲ ਨਜ਼ਰ ਆ ਰਹੇ ਸੀ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚ ਹੀ ਨਹੀਂ ਸਗੋਂ ਦੇਸ਼ ਵਿਦੇਸ਼ ਦੇ ਵਿੱਚ ਪ੍ਰਸਿੱਧ ਰਾਧਾ ਸੁਆਮੀ ਸਤਸੰਗ dera ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋ ਨੇ ਆਪਣੇ ਉੱਤਰਾਧਿਕਾਰੀ ਦਾ ਐਲਾਨ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ। ਉਹਨਾਂ ਨੇ ਪੰਤਾਲੀ ਸਾਲਾਂ ਜਸਦੀਪ ਸਿੰਘ ਗਿੱਲ ਨੂੰ ਆਪਣਾ ਵਾਰਿਸ ਥਾਪਿਆ ਅਤੇ ਉਹਨਾਂ ਨੂੰ ਸੰਗਤ ਦਾ ਨਾਮ ਦੇਣ ਦਾ ਅਧਿਕਾਰ ਵੀ ਦਿੱਤਾ ਤੇ ਅੱਜ dera ਜਗਮਾਲ ਵਾਲੀ ਨੂੰ ਨਵੇਂ dera ਮੁਖੀ ਮਿਲ ਗਏ ਨੇ। ਅੱਜ dera ਜਗਮਾਲ ਵਾਲੀ ਵਿਖੇ ਬਾਬਾ ਵਰਿੰਦਰ ਸਿੰਘ ਢਿੱਲੋ ਹੋਰਾਂ ਦੀ dastarbandhi ਕੀਤੀ ਗਈ ਤੇ ਇਸ ਦਸਤਾਰ ਸਜਾਉਣ ਦੀ ਰਸਮ ਮੌਕੇ dera ਬਿਆਸ ਤੋਂ ਬਾਬਾ ਗੁਰਿੰਦਰ ਸਿੰਘ ਢਿੱਲੋ ਅਤੇ ਬਾਬਾ ਜਸਦੀਪ ਸਿੰਘ ਗਿੱਲ ਖਾਸ ਤੌਰ ਤੇ ਹਾਜ਼ਰ ਰਹੇ। ਦੱਸ ਦਈਏ ਕਿ dera ਜਗਮਾਲ ਵਾਲੀ ਦੇ ਵਿੱਚ ਪਹਿਲਾਂ ਵਕੀਲ ਸਾਹਿਬ ਗੱਦੀ ਨਸ਼ੀਨ ਸਨ, ਉਹਨਾਂ ਦਾ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਹੁਣ ਅਗਲਾ ਗੱਦੀ ਨਸ਼ੀਨ ਬਾਬਾ ਵਰਿੰਦਰ ਸਿੰਘ ਢਿੱਲੋ ਨੇ, ਜਿਨ੍ਹਾਂ ਦੇ ਵੱਲੋਂ ਅੱਜ ਗੱਦੀ ਸਾਂਭ ਲਈ ਗਈ ਹੈ। ਦੱਸ ਦਈਏ ਕਿ ਸਿਰਸਾ ਸਥਿਤ dera ਜਗਮਾਲ ਵਾਲੀ ਦੇ ਵਿੱਚ ਅੱਜ ਸਮਾਗਮ ਹੋਇਆ ਸੀ। ਖਾਸ ਗੱਲ ਹੈ ਕਿ ਪ੍ਰਮੁੱਖ ਸ਼ਖਸੀਅਤਾਂ ਦੀ ਮੌਜੂਦਗੀ ਦੇ ਵਿੱਚ ਨਵੇਂ dera ਮੁਖੀ ਬਾਬਾ ਵਰਿੰਦਰ ਸਿੰਘ ਢਿੱਲੋ ਹੋਰਾਂ ਦੇ ਵੱਲੋਂ ਗੱਦੀ ਸਾਂਭ ਲਈ ਗਈ ਹੈ।
ਮੈਂ ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਹੁਣ ਇਹ ਸਤਸੰਗ ਕਰਨਾ ਸ਼ੁਰੂ ਕਰਨ ਔਰ ਸੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰਨ। ਠੀਕ ਹੈ, ਔਰ ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈਗਾ। ਠੀਕ ਹੈ, ਸੇਵਾ ਭਾਵਨਾ ਦੇ ਨਾਲ ਆਪਣੇ ਵਾਸਤੇ ਸਭ ਤੋਂ ਵੱਡੀ ਸੇਵਾ ਹੈਗੀ ਹੈ ਭਜਨ ਬੰਦਗੀ ਹੈਗੀ। ਆਪਾਂ ਜਿਹੜੇ ਵਿਛੜੇ ਹੈ, ਉਹਨਾਂ ਨੂੰ ਵੀ ਪ੍ਰੇਮ ਔਰ ਪਿਆਰ ਦੇ ਨਾਲ ਵਾਪਸ ਲਿਆਉਣਾ ਹੈਗਾ। ਠੀਕ ਹੈ, ਔਰ ਇਕੱਠੇ ਹੋ ਕੇ ਆਪਾਂ ਸੇਵਾ ਵਿੱਚ ਲੱਗਣਾ।
ਠੀਕ ਹੈ, ਔਰ ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈਗਾ। ਵਿਛੜੇ ਹੈ, ਉਹਨਾਂ ਨੂੰ ਵੀ ਪ੍ਰੇਮ ਔਰ ਪਿਆਰ ਦੇ ਨਾਲ ਵਾਪਸ ਲਿਆਉਣਾ ਹੈਗਾ। ਆਪਣੇ ਵਾਸਤੇ ਸਭ ਤੋਂ ਵੱਡੀ ਸੇਵਾ ਹੈਗੀ ਹੈ ਭਜਨ ਬੰਦਗੀ ਹੈਗੀ।
ਬਿਆਸ dera ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋ ਦੇ ਵੱਲੋਂ ਕੀਤੀ ਗਈ ਨਵੇਂ ਮੁਖੀ ਦੀ dastarbandhi ਤੇ ਨਾਲੇ ਹੀ ਨਵੇਂ ਮੁਖੀ ਨੂੰ ਗੱਦੀ ਵੀ ਸੌਂਪੀ ਗਈ। ਦਰਅਸਲ ਅੱਜ dera ਜਗਮਾਲ ਵਾਲੀ ਨੂੰ ਨਵਾਂ dera ਮੁਖੀ ਮਿਲ ਗਿਆ ਤੇ dera ਜਗਮਾਲ ਵਾਲੀ ਵਿਖੇ ਅੱਜ ਬਾਬਾ ਵਰਿੰਦਰ ਸਿੰਘ ਢਿੱਲੋ ਦੀ dastarbandhi ਕੀਤੀ ਗਈ। dastarbandhi ਦੀਆਂ ਸਾਹਮਣੇ ਆਈਆਂ ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਦਸਤਾਰ ਸਜਾਉਣ ਦੀ ਰਸਮ dera ਬਿਆਸ ਤੋਂ ਬਾਬਾ ਗੁਰਿੰਦਰ ਸਿੰਘ ਅਤੇ ਬਾਬਾ ਜਸਦੀਪ ਸਿੰਘ ਗਿੱਲ ਦੇ ਵੱਲੋਂ ਕੀਤੀ ਗਈ। ਮਿਲੀ ਜਾਣਕਾਰੀ ਦੇ ਮੁਤਾਬਿਕ ਦੱਸ ਦਈਏ ਕਿ ਬਾਬਾ ਗੁਰਿੰਦਰ ਸਿੰਘ ਅਤੇ ਬਾਬਾ ਜਸਦੀਪ ਸਿੰਘ ਗਿੱਲ ਦੋਵੇਂ ਹੈਲੀਕਾਪਟਰ ਰਾਹੀਂ dera ਜਗਮਾਲ ਵਾਲੀ ਵਿਖੇ ਪਹੁੰਚੇ ਸੀ। ਇਸ ਮੌਕੇ ਬਲਜੀਤ ਸਿੰਘ dadduwal ਵੀ ਉਹਨਾਂ ਦੇ ਨਾਲ ਨਜ਼ਰ ਆ ਰਹੇ ਸੀ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚ ਹੀ ਨਹੀਂ ਸਗੋਂ ਦੇਸ਼ ਵਿਦੇਸ਼ ਦੇ ਵਿੱਚ ਪ੍ਰਸਿੱਧ ਰਾਧਾ ਸੁਆਮੀ ਸਤਸੰਗ dera ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋ ਨੇ ਆਪਣੇ ਉੱਤਰਾਧਿਕਾਰੀ ਦਾ ਐਲਾਨ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ। ਉਹਨਾਂ ਨੇ ਪੰਤਾਲੀ ਸਾਲਾਂ ਜਸਦੀਪ ਸਿੰਘ ਗਿੱਲ ਨੂੰ ਆਪਣਾ ਵਾਰਿਸ ਥਾਪਿਆ ਅਤੇ ਉਹਨਾਂ ਨੂੰ ਸੰਗਤ ਦਾ ਨਾਮ ਦੇਣ ਦਾ ਅਧਿਕਾਰ ਵੀ ਦਿੱਤਾ ਤੇ ਅੱਜ dera ਜਗਮਾਲ ਵਾਲੀ ਨੂੰ ਨਵੇਂ dera ਮੁਖੀ ਮਿਲ ਗਏ ਨੇ। ਅੱਜ dera ਜਗਮਾਲ ਵਾਲੀ ਵਿਖੇ ਬਾਬਾ ਵਰਿੰਦਰ ਸਿੰਘ ਢਿੱਲੋ ਹੋਰਾਂ ਦੀ dastarbandhi ਕੀਤੀ ਗਈ ਤੇ ਇਸ ਦਸਤਾਰ ਸਜਾਉਣ ਦੀ ਰਸਮ ਮੌਕੇ dera ਬਿਆਸ ਤੋਂ ਬਾਬਾ ਗੁਰਿੰਦਰ ਸਿੰਘ ਢਿੱਲੋ ਅਤੇ ਬਾਬਾ ਜਸਦੀਪ ਸਿੰਘ ਗਿੱਲ ਖਾਸ ਤੌਰ ਤੇ ਹਾਜ਼ਰ ਰਹੇ। ਦੱਸ ਦਈਏ ਕਿ dera ਜਗਮਾਲ ਵਾਲੀ ਦੇ ਵਿੱਚ ਪਹਿਲਾਂ ਵਕੀਲ ਸਾਹਿਬ ਗੱਦੀ ਨਸ਼ੀਨ ਸਨ, ਉਹਨਾਂ ਦਾ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਹੁਣ ਅਗਲਾ ਗੱਦੀ ਨਸ਼ੀਨ ਬਾਬਾ ਵਰਿੰਦਰ ਸਿੰਘ ਢਿੱਲੋਂ ਨੇ, ਜਿਨ੍ਹਾਂ ਦੇ ਵੱਲੋਂ ਅੱਜ ਗੱਦੀ ਸਾਂਭ ਲਈ ਗਈ ਹੈ। ਦੱਸ ਦਈਏ ਕਿ ਸਿਰਸਾ ਸਥਿਤ dera ਜਗਮਾਲ ਵਾਲੀ ਦੇ ਵਿੱਚ ਅੱਜ ਸਮਾਗਮ ਹੋਇਆ ਸੀ। ਖਾਸ ਗੱਲ ਹੈ ਕਿ ਪ੍ਰਮੁੱਖ ਸ਼ਖਸੀਅਤਾਂ ਦੀ ਮੌਜੂਦਗੀ ਦੇ ਵਿੱਚ ਨਵੇਂ dera ਮੁਖੀ ਬਾਬਾ ਵਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਵੱਲੋਂ ਗੱਦੀ ਸਾਂਭ ਲਈ ਗਈ ਹੈ।
ਮੈਂ ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਹੁਣ ਇਹ ਸਤਸੰਗ ਕਰਨਾ ਸ਼ੁਰੂ ਕਰਨ ਔਰ ਸੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰਨ। ਠੀਕ ਹੈ, ਔਰ ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈਗਾ। ਠੀਕ ਹੈ, ਸੇਵਾ ਭਾਵਨਾ ਦੇ ਨਾਲ। ਆਪਣੇ ਵਾਸਤੇ ਸਭ ਤੋਂ ਵੱਡੀ ਸੇਵਾ ਹੈਗੀ ਹੈ ਭਜਨ ਬੰਦਗੀ ਹੈਗੀ। ਆਪਾਂ ਜਿਹੜੇ ਵਿਛੜੇ ਹੈ, ਉਹਨਾਂ ਨੂੰ ਵੀ ਪ੍ਰੇਮ ਔਰ ਪਿਆਰ ਦੇ ਨਾਲ ਵਾਪਸ ਲਿਆਉਣਾ ਹੈਗਾ। ਠੀਕ ਹੈ, ਔਰ ਇਕੱਠੇ ਹੋ ਕੇ ਆਪਾਂ ਸੇਵਾ ਵਿੱਚ ਲੱਗਣਾ।